ਜੈਸਪਰ ਇਸ ਵੇਲੇ ਅੱਗ ਦੇ ਹਵਾਲੇ ਹੋ ਚੁੱਕਿਆ ਹੈ। ਤੀਹ ਤੋਂ ਪੰਜਾਹ ਪਰਸੈਂਟ ਸ਼ਹਿਰ ਸੜ ਗਿਆ ਹੈ। ਕੱਲ ਮੀਂਹ ਆ ਗਿਆ। ਮੀਂਹ ਬਹੁਤ ਜ਼ਿਆਦਾ ਨਹੀਂ ਸੀ, ਪਰ ਮੀਂਹ ਨੇ ਇੰਨਾ ਕੁ ਅਸਰ ਪਾਇਆ ਕਿ ਜਿਹੜੀ ਅੱਗ ਬਹੁਤ ਤੇਜ਼ੀ ਨਾਲ ਫੈਲਦੀ ਜਾ ਰਹੀ ਸੀ, ਉਸ ਨੂੰ ਕਾਫੀ ਹੱਦ ਤੱਕ ਠੱਲਿਆ ਜਾ ਸਕਿਆ, ਰੋਕਿਆ ਜਾ ਸਕਿਆ, ਪਰ ਅੱਗ ਬੁਝੀ ਨਹੀਂ ਹੈ। ਅਪਰੋਕਸੀਮੇਟਲੀ ਛੱਤੀ ਹਜ਼ਾਰ ਹੈਕਟੇਅਰ ਇਲਾਕਾ ਇਸ ਵੇਲੇ ਸੜ ਗਿਆ ਹੈ। ਸੌ ਮੀਟਰ ਉੱਚੀ ਅੱਗ ਦੀ ਕੰਧ ਜਿਵੇਂ ਤੁਰੀ ਆਉਂਦੀ ਹੈ, ਇਸ ਤਰ੍ਹਾਂ ਅੱਗ ਵੱਧਦੀ ਵੱਧਦੀ ਚਲੀ ਆ ਰਹੀ ਸੀ ਤੇ ਬਹੁਤ ਤੇਜ਼ੀ ਨਾਲ ਉਸ ਨੇ ਬਹੁਤ ਸਾਰੀਆਂ ਇਮਾਰਤਾਂ ਨੂੰ ਆਪਣੀ ਲਪੇਟ ਵਿੱਚ ਲਿਆ ਹੈ। ਪਾਰਕਸ ਕੈਨੇਡਾ ਦਾ ਕਹਿਣਾ ਹੈ ਕਿ ਸ਼ਹਿਰ ਦੇ ਵੈਸਟ ਵਾਲੇ ਪਾਸੇ ਤੇ ਅੱਗ ਦਾ ਵਿਆਪਕ ਅਸਰ ਹੋਇਆ ਹੈ। ਫਾਇਰ ਨੇ ਕਈ ਪੁਲਾਂ ਨੂੰ ਵੀ ਨੁਕਸਾਨ ਪਹੁੰਚਾਇਆ ਹੈ। ਕਈ ਬ੍ਰਿਜਸ ਬਹੁਤ ਜ਼ਿਆਦਾ ਨੁਕਸਾਨੇ ਗਏ ਨੇ। ਮੋਬਰਲੀ ਬ੍ਰਿਜ ਤੇ ਓਲਡ ਫੋਰਟ ਪੁਆਇੰਟ ਬ੍ਰਿਜ ਬੰਦ ਕਰ ਦਿੱਤੇ ਗਏ ਨੇ, ਉਹਨਾਂ ਤੋਂ ਲੰਘਿਆ ਨਹੀਂ ਜਾ ਸਕੇਗਾ। ਪਾਰਕਸ ਕੈਨੇਡਾ ਨੇ ਇਹ ਵੀ ਦੱਸਿਆ ਕਿ ਆਈਸ ਫੀਲਡ ਪਾਰਕਵੇ, ਜਿੱਥੇ ਤੁਸੀਂ ਵੱਡੀਆਂ ਬੱਸਾਂ ਨਾਲ ਗਲੇਸ਼ੀਅਰ ਦੇਖਣ ਜਾਂਦੇ ਹੋ, ਬ੍ਰਿਜ ਵੀ ਖਰਾਬ ਹੋ ਗਿਆ ਹੈ ਤੇ ਉਸ ਨੂੰ ਵੀ ਫਿਲਹਾਲ ਬੰਦ ਕੀਤਾ ਜਾ ਰਿਹਾ ਹੈ। ਹਾਈਵੇ ਤਿਰਾਨਵੇਂ ਮੈਲਾਈਨ ਲੇਕ ਨੂੰ ਉਹ ਪਹੁੰਚਾਉਂਦਾ ਸੀ, ਉਹਨੂੰ ਜੋੜਦਾ ਸੀ, ਉੱਥੇ ਹੁਣ ਨਹੀਂ ਜਾਇਆ ਜਾ ਸਕੇਗਾ। ਕੱਲ ਜਦੋਂ ਇਸ ਸਾਰੀ ਰਿਪੋਰਟ ਦੀ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਸੀ, ਸਾਡੇ ਪ੍ਰੀਮੀਅਰ ਇਹ ਦੱਸ ਰਹੇ ਸਨ ਤੇ ਉਹਨਾਂ ਦਾ ਗਲਾ ਵੀ ਭਰ ਆਇਆ।
The feelings of loss and fear and loneliness must be overwhelming. <clears throat> But you are not alone. All Albertans are with you. For many generations, the town of Jasper and the parks surrounding it have been a source of pride.
ਘਰ ਸਿਰਫ ਚਾਰ ਦੀਵਾਰੀ ਨਹੀਂ ਹੁੰਦੀ, ਉਹ ਤੁਹਾਡੇ ਸੁਪਨੇ ਹੁੰਦੇ ਨੇ ਤੇ ਜਦੋਂ ਉਹਨਾਂ ਨੂੰ ਸੱਟ ਵੱਜਦੀ ਹੈ, ਜਦੋਂ ਸੜਦੇ ਨੇ ਤੁਹਾਡੀਆਂ ਅੱਖਾਂ ਦੇ ਸਾਹਮਣੇ, ਜਦੋਂ ਲੋਕਾਂ ਨੂੰ ਕਿਹਾ ਗਿਆ ਕਿ ਤੁਸੀਂ ਸੁਰੱਖਿਅਤ ਨਿਕਲ ਜਾਓ ਤੇ ਇੰਨਾ ਟਾਈਮ ਨਹੀਂ ਹੁੰਦਾ ਕਿ ਤੁਸੀਂ ਘਰ ਦਾ ਸਮਾਨ ਸਮੇਟ ਕੇ ਨਿਕਲ ਜਾਓ। ਸਿਰਫ ਚਾਰ ਕੱਪੜੇ ਚੁੱਕਣੇ ਹੁੰਦੇ ਨੇ, ਜ਼ਰੂਰੀ ਦ- ਦਸਤਾਵੇਜ਼, ਡਾਕੂਮੈਂਟ ਚੁੱਕਣੇ ਹੁੰਦੇ ਨੇ ਤੇ ਨੱਠ ਜਾਣਾ ਹੁੰਦਾ ਹੈ। ਤੇ ਉਹ ਸਾਰਾ ਕੁਝ ਹੀ ਜਦੋਂ ਸੜ ਜਾਏ, ਤੁਹਾਡੇ ਆਉਂਦਿਆਂ ਨੂੰ ਉੱਥੇ ਲੱਭੇ ਹੀ ਕੱਖ ਨਾ, ਫਿਰ ਜਿਹੜੀ ਦਿਲ ਤੇ ਗੁਜ਼ਰਦੀ ਹੈ, ਉਸ ਅਹਿਸਾਸ ਨੂੰ ਉਹੀ ਦੇਖ ਸਕਦਾ, ਸੁਣ ਸਕਦਾ ਜਿਹੜਾ ਉਸ ਵਿੱਚੋਂ ਦੀ ਗੁਜ਼ਰਿਆ ਹੁੰਦਾ ਹੈ। ਰੇਲ, ਫੋਨ, ਪਾਵਰ ਸਰਵਿਸਿਜ਼ ਇਸ ਅੱਗ ਨਾਲ ਇੰਪੈਕਟ ਹੋਈਆਂ ਨੇ। ਟੈਲੀਫੋਨ ਨਹੀਂ ਚੱਲ ਰਹੇ, ਰੇਲਵੇ ਲਾਈਨ ਨੂੰ ਨੁਕਸਾਨ ਪਹੁੰਚਿਆ ਹੈ, ਬਿਜਲੀ ਦੀਆਂ ਲਾਈਨਾਂ ਨੂੰ ਨੁਕਸਾਨ ਪਹੁੰਚਿਆ ਹੈ। ਇਹ ਸਾਰਾ ਕੁਝ ਹੀ ਪ੍ਰਭਾਵਿਤ ਹੋ ਰਿਹਾ ਹੈ। ਪਰ ਰੇਨ ਜਿਹੜੀ ਹੈ, ਦਸ ਤੋਂ ਪੰਦਰਾਂ ਮਿਲੀਮੀਟਰ ਕੱਲ ਵਰਖਾ ਹੋਈ ਹੈ, ਮੀਂਹ ਪਿਆ, ਉਹਦੇ ਨਾਲ ਬਹੱਤਰ ਘੰਟੇ ਲਈ ਰਿਲੀਫ ਮਿਲ ਗਿਆ ਹੈ। ਦੂਜੇ ਪਾਸੇ ਗੋਲਡਨ ਤੋਂ ਖਬਰ ਆ ਰਹੀ ਹੈ ਜੀ ਕਿ ਉੱਥੇ ਫੈਲੀ ਹੋਈ ਅੱਗ ਨੇ ਕਈ ਘਰਾਂ ਨੂੰ ਨੁਕਸਾਨ ਪਹੁੰਚਾ ਦਿੱਤਾ ਹੈ ਤੇ ਕੈਨੇਡੀਅਨ ਟਿੰਬਰ ਫਰੇਮਸ ਦੇ ਤਿੰਨ EMPLOYEES, ਉਹਨਾਂ ਨੂੰ ਉਹਨਾਂ ਦਾ ਕਹਿਣਾ ਜੀ ਕਿ ਸਾਨੂੰ ਤਾਂ ਕੋਈ ਵਾਰਨਿੰਗ ਵੀ ਨਹੀਂ ਮਿਲੀ, ਅਚਾਨਕ ਹੀ ਅੱਗ ਦਾ ਇੱਦਾਂ ਜਿੱਦਾਂ ਅੱਗ ਛਾਲ ਮਾਰ ਕੇ ਆ ਗਈ ਹੁੰਦੀ, ਸਾਡੀ ਛੱਤ ਤੇ ਆ ਡਿੱਗੀ ਹੁੰਦੀ ਹੈ, ਇਸ ਤਰ੍ਹਾਂ ਅੱਗ ਆਈ ਹੈ। ਪੰਜ ਘਰ ਉਹਨਾਂ ਨੇ ਉਸ ਅੱਗ ਨੇ ਮਿੰਟਾਂ 'ਚ ਹੀ ਸਾੜ ਦਿੱਤੇ। ਅਸੀਂ ਘਰ ਦੇ ਅੰਦਰ ਸੀ, ਵਾਰਨਿੰਗ ਵੀ ਨਹੀਂ ਆਈ ਕਿ ਇੱਥੇ ਅੱਗ ਆ ਸਕਦੀ ਹੈ। ਇੰਨੀ ਤੇਜ਼ੀ ਨਾਲ ਹਵਾ ਦਾ ਇੱਕ ਬਹੁਤ ਤੇਜ਼ੀ ਨਾਲ ਬੁੱਲਾ ਆਇਆ ਤੇ ਅੱਗ ਦੇ ਕਿੱਡੇ ਹੀ ਲਿਆ ਕੇ ਜਿਹੜੇ ਸੀ ਅੱਗ ਦੇ ਭਾਂਬੜ ਲਿਆ ਕੇ ਉਹਨੇ ਸਾਡੀਆਂ ਛੱਤਾਂ ਤੇ ਸੁੱਟ ਦਿੱਤੇ। ਪੰਜ ਘਰ ਦੇਖਦੇ ਦੇਖਦੇ ਸੁਆਹ ਹੋ ਗਏ। ਹੁਣ ਟਾਊਨ ਆਫ ਗੋਲਡਨ ਵੱਲੋਂ ਕਨਫਰਮ ਕੀਤਾ ਗਿਆ ਹੈ ਕਿ ਫਾਇਰ ਬਰਨਿੰਗ ਜਿਹੜੀ ਹੈ ਸਾਊਥ ਵਾਲੇ ਪਾਸੇ ਉਸ ਨੂੰ ਬੁਝਾ ਲਿਆ ਗਿਆ ਹੈ, ਪਰ ਉਸ ਨੇ ਬਹੁਤ ਸਾਰੇ ਪ੍ਰਾਪਰਟੀ ਨੂੰ ਬਹੁਤ ਸਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾ ਦਿੱਤਾ ਹੈ, ਜਿਹਦੇ ਵਿੱਚ ਘਰ ਵੀ ਨੇ, ਸਟਰਕਚਰ ਨੇ, ਉਹ ਕਮਰਸ਼ੀਅਲ ਵੀ ਹੋ ਸਕਦੇ ਨੇ ਤੇ ਉਹਨਾਂ ਨੂੰ ਕਾਫੀ ਨੁਕਸਾਨ ਪਹੁੰਚਾਉਣ ਦੀਆਂ ਖਬਰਾਂ ਇਸ ਵੇਲੇ ਆ ਰਹੀਆਂ ਨੇ ਜੀ।